ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲਬਾਤ ਅੱਜ ਕਰਾਂਗੇ ਆਪਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਪਾਵਰ ਦੀ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਦੀ, ਮਹਾਰਾਜਾ ਰਣਜੀਤ ਸਿੰਘ ਦੀ, ਜਾਣੀ ਕਿ ਸਿੱਖ ਰਾਜ ਸਮੇਂ ਅਕਾਲ ਤਖ਼ਤ ਸਾਹਿਬ ਤੇ ਜਥੇਦਾਰ ਸਾਹਿਬ ਦਾ ਕੀ ਰੁਤਬਾ ਹੁੰਦਾ ਸੀ। ਗੱਲ ਸੁਣਨ ਵਾਲੀ ਹੈ ਸਾਰੀ A to Z, ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਵੀਡੀਓ ਸੁਣਿਓ, ਬਹੁਤ ਦਿਲਚਸਪ ਹੈ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਤਾਂ ਗੁਰੂ ਪਿਆਰਿਓ, ਸ਼ੇਰੇ ਪੰਜਾਬ ਦੇ ਸਮੇਂ ਸ਼੍ਰੀ ਅਕਾਲ ਤਖ਼ਤ ਸਾਹਿਬ ਸਮੇਤ ਸ਼੍ਰੀ ਦਰਬਾਰ ਸਾਹਿਬ ਦੇ ਅਕਾਲੀ ਸਿੰਘਾਂ ਦੇ ਪ੍ਰਬੰਧ ਵਿੱਚ ਸੀਗੇ ਦੋਨੋਂ, ਦਰਬਾਰ ਸਾਹਿਬ ਵੀ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਵੀ। ਤਾਂ ਉਸ ਸਮੇਂ ਅਕਾਲੀ ਸਿੰਘਾਂ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਜੀ। ਅਕਾਲੀ ਫੂਲਾ ਸਿੰਘ ਅਕਾਲੀ ਨੈਣਾ ਸਿੰਘ ਦੇ ਚੇਲੇ ਸਨ। ਸੋ ਇੱਦਾਂ ਲੱਗਦਾ ਕਿ 1764 ਈਸਵੀ ਦੇ ਵਿੱਚ ਜਥੇਦਾਰ ਗੁਰਬਖਸ਼ ਸਿੰਘ ਦੀ ਸ਼ਹਾਦਤ ਪਿੱਛੋਂ ਜਥੇਦਾਰ ਨੈਣਾ ਸਿੰਘ ਇਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਣੇ ਸੀਗੇ। ਅਕਾਲੀ ਨੈਣਾ ਸਿੰਘ ਤੋਂ ਪਿੱਛੋਂ ਫਿਰ ਅਕਾਲੀ ਫੂਲਾ ਸਿੰਘ ਜੀ ਇਹ ਜਥੇ ਦੇ ਜਥੇਦਾਰ ਬਣੇ। ਤਾਂ ਸੰਨ 1800 ਈਸਵੀ ਦੇ ਨੇੜੇ ਤੇੜੇ ਅਕਾਲੀ ਫੂਲਾ ਸਿੰਘ ਜੀ ਅਕਾਲ ਤਖ਼ਤ ਸਾਹਿਬ ਅੰਮ੍ਰਿਤਸਰ ਪਹੁੰਚ ਕੇ ਰਹਿਣ ਲੱਗ ਪਏ ਸੀਗੇ। ਜਦੋਂ 1802 ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਭੰਗੀ ਸਰਦਾਰਾਂ ਕੋਲੋਂ ਅੰਮ੍ਰਿਤਸਰ ਖੋਹਣ ਤੇ ਹਮਲਾ ਕੀਤਾ, ਅੰਮ੍ਰਿਤਸਰ ਖੋਹਣ ਲਈ ਸ਼ਹਿਰ, ਤਾਂ ਕਈ ਦਿਨ ਜਿਹੜਾ ਸ਼ਹਿਰ ਸੀ ਇਹ ਅੰਮ੍ਰਿਤਸਰ, ਇਹ ਘੇਰੇ ਵਿੱਚ ਘਿਰਿਆ ਰਿਹਾ ਸੀ। ਸੋ ਇੱਦਾਂ ਅੰਮ੍ਰਿਤਸਰ ਦੇ ਲੋਕ ਬਹੁਤ ਤੰਗ ਹੋਏ ਪਏ ਸੀਗੇ। ਉਧਰ ਅਕਾਲੀ ਫੂਲਾ ਸਿੰਘ ਜੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸੀਗੇ, ਪਰ ਉਹਨਾਂ ਦਾ ਨਾ ਤਾਂ ਭੰਗੀ ਸਰਦਾਰਾਂ ਵੱਲ ਝੁਕਾਅ ਸੀ ਤੇ ਨਾ ਹੀ ਸ਼ੇਰੇ ਪੰਜਾਬ ਵੱਲ। ਪਰ ਭੰਗੀ ਸਰਦਾਰ ਨਾ ਅਹਿਲ ਸੀਗੇ ਤੇ ਲੋਕਾਂ 'ਚ ਬਦਨਾਮ ਵੀ ਸੀਗੇ ਥੋੜ੍ਹੇ ਜਿਹੇ। ਤਾਂ ਸ਼ੇਰੇ ਪੰਜਾਬ ਭਾਵੇਂ ਹਮਲਾਵਰ ਸੀ, ਪਰ ਉਹਦੀ ਅਗਵਾਈ ਹੇਠ ਇੱਕ ਮਜ਼ਬੂਤ ਸਿੱਖ ਰਾਜ ਕਾਇਮ ਹੋ ਰਿਹਾ ਸੀ। ਅਕਾਲੀ ਫੂਲਾ ਸਿੰਘ ਜੀ ਦੋਹਾਂ ਧਿਰਾਂ ਦੇ ਵਿਚਕਾਰ ਆ ਕੇ ਖਲੋ ਗਏ ਤੇ ਬਿਨਾਂ ਕਿਸੇ ਖੂਨ ਖਰਾਬੇ ਦੇ ਸ਼ਹਿਰ ਮਹਾਰਾਜਾ ਰਣਜੀਤ ਸਿੰਘ ਦੇ ਹਵਾਲੇ ਕਰਤਾ ਤੇ ਭੰਗੀ ਸਰਦਾਰਾਂ ਨੂੰ ਮਾਣ ਸਤਿਕਾਰ ਦੇ ਨਾਲ ਉੱਚੀਆਂ ਜਾਗੀਰਾਂ ਦਵਾਈਆਂ। ਇੱਦਾਂ ਸ਼ੇਰੇ ਪੰਜਾਬ ਦੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸੇਵਾ ਸੰਭਾਲ ਦੇ ਵਿੱਚ ਪਹਿਲੀ ਵਾਰ ਸਿੱਧੀ ਜ਼ਿੰਮੇਵਾਰੀ ਹੋ ਗਈ ਸੀ। ਔਰ ਮਹਾਰਾਜੇ ਦੀਆਂ ਅਕਾਲ ਤਖ਼ਤ ਨਾਲ ਸੰਬੰਧਿਤ ਘਟਨਾਵਾਂ ਦਾ ਜਿਹੜਾ ਵੇਰਵਾ ਹੈ ਉਹ ਇੱਦਾਂ ਹੈ। ਪਹਿਲੀ ਘਟਨਾ ਸੰਨ 1805 ਦੀ ਹੈ, ਜਦੋਂ ਮਰਹੱਟਾ ਆਗੂ ਜਸਵੰਤ ਰਾਓ ਹੋਲਕਰ ਬ੍ਰਿਟਿਸ਼ ਸੈਨਾ ਤੋਂ ਹਾਰ ਖਾ ਕੇ ਪੰਜਾਬ ਆ ਗਿਆ ਤਾਂ ਉਹਨੂੰ ਉਮੀਦ ਸੀਗੀ ਕਿ ਉਹ ਸ਼ੇਰੇ ਪੰਜਾਬ ਤੇ ਹੋਰ ਸਿੱਖ ਸਰਦਾਰਾਂ ਕੋਲੋਂ ਸੈਨਿਕ ਮਦਦ ਲੈ ਕੇ ਬ੍ਰਿਟਿਸ਼ ਸੈਨਾ ਦਾ ਮੁਕਾਬਲਾ ਕਰੂਗਾ। ਤਾਂ ਮਹਾਰਾਜਾ ਰਣਜੀਤ ਸਿੰਘ ਤੇ ਹੋਰ ਸਿੱਖ ਸਰਦਾਰ ਪਿਛਲੇ ਸਮੇਂ ਦੇ ਮਰਹੱਟਾ ਨੇਤਾਵਾਂ ਦੇ ਪੰਜਾਬ ਪ੍ਰਤੀ ਰਵੱਈਏ ਤੋਂ ਜਾਣੂ ਸੀਗੇ। ਇਸ ਕਰਕੇ ਉਹ ਕਿਸੇ ਨੇ ਵੀ ਮਰਹੱਟਿਆਂ ਉੱਪਰ ਵਿਸ਼ਵਾਸ ਨਹੀਂ ਕੀਤਾ। ਤਾਂ ਸ਼ੇਰੇ ਪੰਜਾਬ ਵੀ ਦਿਲੋਂ ਮਦਦ ਕਰਨੀ ਨਹੀਂ ਸੀ ਚਾਹੁੰਦਾ, ਪਰ ਮਰਹੱਟਾ ਜਰਨੈਲ ਉਹਦੀ ਵਡਿਆਈ ਕਰਨੋਂ ਨਹੀਂ ਹਟਦਾ ਸੀ। ਤਾਂ ਉਹ ਗੱਲਾਂ ਗੱਲਾਂ 'ਚ ਰਣਜੀਤ ਸਿੰਘ ਨੂੰ ਕ੍ਰਿਸ਼ਨ ਭਗਵਾਨ ਦਾ ਰੂਪ ਵੀ ਕਹਿ ਦਿੰਦਾ ਸੀ। ਇਹਦਾ ਨਤੀਜਾ ਇਹ ਹੋਇਆ ਕਿ ਇੱਕ ਪਾਸੇ ਬ੍ਰਿਟਿਸ਼ ਸੈਨਾ ਦੀ ਤਾਕਤ ਦਾ ਡਰ ਤੇ ਦੂਜੇ ਪਾਸੇ ਜਸਵੰਤ ਰਾਓ ਹੋਲਕਰ ਦੀਆਂ ਪ੍ਰਸ਼ੰਸਾ ਵਾਲੀਆਂ ਗੱਲਾਂ ਦੀ ਭਰਮਾਰ।
ਰਣਜੀਤ singh ਦੁਚਿੱਤੀ 'ਚ ਫਸਿਆ ਹੋਇਆ ਸੀਗਾ। ਜਦੋਂ ਉਹਨੇ ਦੁਚਿੱਤੀ ਵਿੱਚ ਹੋਣ ਕਰਕੇ ਆਪਣੇ ਆਪ ਨੂੰ ਇੱਕ ਫੈਸਲਾ ਲੈਣ ਤੋਂ ਅਸਮਰੱਥ ਮਹਿਸੂਸ ਕਰਿਆ, ਤਾਂ ਉਹਨੇ ਇੱਕ ਸਪਸ਼ਟ ਫੈਸਲਾ ਲੈਣ ਲਈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਸਿੱਖ ਸਰਦਾਰਾਂ ਦਾ ਇਕੱਠ ਬੁਲਾਇਆ। ਤਾਂ ਇਸ ਇਕੱਠ ਮਾ ਜਸਵੰਤ ਰਾਓ ਹੋਲਕਰ ਦੀ ਮਦਦ ਕਰਨ ਜਾਂ ਨਾ ਕਰਨ ਬਾਰੇ ਵਿਚਾਰ ਕੀਤੀ ਗਈ। ਫੈਸਲਾ ਇਹ ਹੋਇਆ ਕਿ ਉਹਦੀ ਮਦਦ ਨਾ ਕੀਤੀ ਜਾਵੇ। ਇਸ ਤਰ੍ਹਾਂ ਰਣਜੀਤ singh ਨੂੰ ਅਕਾਲ ਤਖ਼ਤ ਸਾਹਿਬ ਤੋਂ ਇੱਕ ਸਪਸ਼ਟ ਸੇਧ ਮਿਲ ਗਈ ਸੀਗੀ ਔਰ ਉਹਨੇ ਇਹਦੀ ਰੌਸ਼ਨੀ 'ਚ ਮਰਹੱਟਿਆਂ ਦੀ ਮਦਦ ਕਰਨ ਤੋਂ ਇਨਕਾਰ ਕੀਤਾ। ਇਸ ਇਕੱਠ ਬਾਰੇ ਇਤਿਹਾਸਕਾਰਾਂ ਦੇ ਇੱਕ ਸਰਕਲ ਵਿੱਚ ਇਹ ਵੀ ਧਾਰਨਾ ਹੈ ਕਿ ਇਸ ਇਕੱਠ 'ਚ ਬਹੁਤ ਘੱਟ ਸਿੱਖ ਸਰਦਾਰ ਸ਼ਾਮਲ ਹੋਏ ਸੀਗੇ। ਇਹ ਠੀਕ ਹੈ, ਪਰ ਗੱਲ ਇੱਥੇ ਇਹ ਨਹੀਂ ਕਿ ਇਸ ਇਕੱਠ ਮਾ ਸਿੱਖ ਸਰਦਾਰ ਥੋੜ੍ਹੇ ਸ਼ਾਮਲ ਹੋਏ ਜਾਂ ਬਹੁਤੇ। ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਸ਼ੇਰੇ ਪੰਜਾਬ ਨੇ ਇੱਕ ਸੰਸਥਾ ਅਤੇ ਪਰੰਪਰਾਵਾਂ ਦੀ ਪਾਲਣਾ ਤਾਂ ਕੀਤੀ, ਇਹ ਵੀ ਕਿ ਇੱਥੋਂ ਲਿਆ ਗਿਆ ਫੈਸਲਾ ਵੀ ਆਖਰੀ ਫੈਸਲਾ ਮੰਨਿਆ ਗਿਆ। ਦੂਜੀ ਘਟਨਾ ਹੈ ਸ਼ੇਰੇ ਪੰਜਾਬ ਵੱਲੋਂ ਆਪਣੀ ਨੀਤੀ ਕਿਸੇ ਅਵਗਿਆ ਦੀ ਸਜ਼ਾ ਭੁਗਤਣ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਅੱਗੇ ਪੇਸ਼ ਹੋਣਾ। ਤਾਂ ਅਕਾਲੀ ਨੇਤਾ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ singh ਨੇ ਮਹਾਰਾਜਾ ਰਣਜੀਤ singh ਵੱਲੋਂ ਕੀਤੀ ਅਵਗਿਆ ਨੂੰ ਦੇਖ ਲਿਆ ਸੀ। ਉਹਨਾਂ ਨੇ ਇਹਦਾ ਸਖਤ ਰੋਸ ਮਨਾਇਆ। ਸਿੱਟੇ ਵਜੋਂ ਉਹਨਾਂ ਨੇ ਫਿਰ ਰਣਜੀਤ singh ਨੂੰ ਸਜ਼ਾ ਭੁਗਤਣ ਲਈ ਅਕਾਲ ਤਖ਼ਤ ਤੇ ਤਲਬ ਕੀਤਾ। ਰਣਜੀਤ singh ਉੱਥੇ ਪਹੁੰਚਿਆ ਤੇ ਸਜ਼ਾ ਲਈ ਤਿਆਰ ਹੋਇਆ। ਸਜ਼ਾ ਕੋਰੜੇ ਲਾਉਣ ਲਈ ਲਾਈ ਗਈ ਸੀ, ਕੋਰੜੇ ਮਾਰਨ ਦੀ ਰਣਜੀਤ singh ਨੂੰ। ਤਾਂ ਰਣਜੀਤ singh ਕੋਰੜੇ ਖਾਣ ਲਈ ਤਿਆਰ ਹੋ ਗਿਆ। ਅਕਾਲੀਆਂ ਨੇ ਉਹਨੂੰ ਨਾਲ ਲੱਗਵੇਂ ਇੱਕ ਦਰਖਤ ਨਾਲ ਬੰਨ੍ਹਿਆ। ਫਿਰ ਭਾਵੇਂ ਕੋਰੜੇ ਨਾ ਮਾਰੇ ਗਏ ਤੇ ਰਣਜੀਤ singh ਨੂੰ ਛੱਡ ਦਿੱਤਾ ਗਿਆ ਸੀ। ਇਹ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਸ਼ੇਰੇ ਪੰਜਾਬ ਅਕਾਲ ਤਖ਼ਤ ਸਾਹਿਬ ਦੀ ਸੁਪਰੀਮ ਅਥਾਰਟੀ ਨੂੰ ਮੰਨਦਾ ਸੀ। ਇਹ ਰਣਜੀਤ singh ਦੇ ਮੁਤੱਲਕ ਇੱਕ ਅਤੀ ਉੱਤਮ ਮਿਸਾਲ ਹੈ, ਕਿਉਂਕਿ ਮਹਾਰਾਜੇ ਦਾ ਸਮਕਾਲੀ ਜਥੇਦਾਰ ਅਕਾਲੀ ਫੂਲਾ singh ਸੀ। ਇਸ ਲਈ ਮਹਾਰਾਜੇ ਤੇ ਅਕਾਲੀ ਫੂਲਾ singh ਦੇ ਆਪਸੀ ਸੰਬੰਧ ਵੀ ਇਸ ਵਿਸ਼ੇ ਨੂੰ ਕਾਫੀ ਸਪਸ਼ਟ ਕਰਦੇ ਹੈ। ਮਹਾਰਾਜੇ ਨੇ ਕਦੇ ਵੀ ਅਕਾਲੀ ਫੂਲਾ singh ਨੂੰ ਅੰਮ੍ਰਿਤਸਰ ਵਿੱਚੋਂ ਬਾਹਰ ਕੱਢਣ ਦੀ ਜਾਂ ਅਕਾਲ ਤਖ਼ਤ ਸਾਹਿਬ ਤੋਂ ਹਟਾਉਣ ਦੀ ਕਦੇ ਵੀ ਕੋਈ ਵੀ ਕੋਸ਼ਿਸ਼ ਨਹੀਂ ਸੀ ਕੀਤੀ। ਹਾਲਾਂਕਿ ਅਕਾਲੀ ਫੂਲਾ singh ਨੇ ਕਈ ਵਾਰ ਮਹਾਰਾਜੇ ਰਣਜੀਤ singh ਲਈ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਸੀਗੀਆਂ। ਜਿੱਦਾਂ ਰਣਜੀਤ singh ਤੋਂ ਪਹਿਲਾਂ ਮੁਗਲ ਹਕੂਮਤ ਆਪਣੇ ਹੱਥ ਠੋਕਿਆਂ ਨੂੰ ਸ੍ਰੀ ਦਰਬਾਰ ਸਾਹਿਬ ਤੇ ਕਾਬਜ਼ ਕਰਵਾਉਂਦੀ ਰਹੀ ਹੈ, ਜਾਂ ਜਿਸ ਤਰ੍ਹਾਂ ਰਣਜੀਤ singh ਤੋਂ ਪਿੱਛੋਂ ਬ੍ਰਿਟਿਸ਼ ਹਕੂਮਤ ਆਪ ਖੁਦ ਸਰਬਰਾਹ ਨਿਯੁਕਤ ਕਰਦੀ ਰਹੀ ਹੈ ਤੇ ਅੱਜ ਵੀ ਭਾਰਤ ਸਰਕਾਰ ਆਪਣੇ ਹੱਥ ਠੋਕੇ ਬੰਦੇ ਇੱਥੇ ਤਾਇਨਾਤ ਕਰਵਾਉਂਦੀ ਰਹੀ ਹੈ। ਇਸ ਤਰ੍ਹਾਂ ਦੀ ਮਹਾਰਾਜਾ ਰਣਜੀਤ singh ਵੱਲੋਂ ਇੱਕ ਵਾਰ ਵੀ ਕੋਸ਼ਿਸ਼ ਨਹੀਂ ਕੀਤੀ ਗਈ। ਉਹ ਬੜੀ ਆਸਾਨੀ ਨਾਲ ਅਕਾਲੀ ਫੂਲਾ singh ਨੂੰ ਅੰਮ੍ਰਿਤਸਰ ਵਿੱਚੋਂ ਕੱਢ ਸਕਦਾ ਸੀ, ਕਿਉਂਕਿ ਇੱਕ ਤਾਂ ਫੂਲਾ singh ਹਰ ਇੱਕ ਬ੍ਰਿਟਿਸ਼ ਯਾਤਰੀ ਜਾਂ ਅਧਿਕਾਰੀ ਲਈ ਵੀ ਖਤਰਾ ਬਣਿਆ ਰਹਿੰਦਾ ਸੀ। ਦੂਜਾ 1809 ਦੀ ਮੈਟਕਾਫ ਦੀ ਸੈਨਿਕ ਟੁਕੜੀ ਨਾਲ ਹੋਈ ਝੜਪ ਸਮੇਂ ਮਹਾਰਾਜੇ ਨੂੰ ਇੱਕ ਵਧੀਆ ਬਹਾਨਾ ਮਿਲ ਗਿਆ ਸੀ।
ਤੀਜਾ, ਅਕਾਲੀ ਫੂਲਾ ਸਿੰਘ ਜੀ ਖੁਦ ਕਈ ਵਾਰ ਰੁੱਸ ਕੇ ਅੰਮ੍ਰਿਤਸਰ ਤੋਂ ਬਾਹਰ ਚਲੇ ਜਾਂਦੇ ਸੀਗੇ। ਚੌਥਾ, ਬ੍ਰਿਟਿਸ਼ ਸਰਕਾਰ ਕਈ ਵਾਰ ਸ਼ੇਰੇ ਪੰਜਾਬ ਪਰ ਦਬਾਅ ਪਾ ਚੁੱਕੀ ਸੀ ਕਿ ਉਹ ਅਕਾਲੀ ਫੂਲਾ ਸਿੰਘ ਨੂੰ ਉਹਨਾਂ ਦੇ ਹਵਾਲੇ ਕਰ ਦੇਵੇ। ਜੇਕਰ ਚਲਾਕ ਹੁਕਮਰਾਨਾਂ ਜਾਂ ਸੰਸਥਾ ਦੇ ਵਿਰੋਧੀ ਹੁਕਮਰਾਨਾਂ ਵਾਂਗ ਸ਼ੇਰੇ ਪੰਜਾਬ ਦੇ ਮਨ ਮਾ ਅਕਾਲੀ ਫੂਲਾ ਸਿੰਘ ਤੇ ਅਕਾਲ ਤਖਤ ਵਰਗੀ ਸੁਪਰੀਮ ਸੰਸਥਾ ਨੂੰ ਆਪਣੇ ਕੰਟਰੋਲ ਹੇਠ ਰੱਖ ਕੇ ਆਪਣੇ ਹਿੱਤਾਂ ਲਈ ਵਰਤਣ ਲਈ ਥੋੜ੍ਹੀ ਜਿਹੀ ਵੀ ਤਮੰਨਾ ਹੁੰਦੀ, ਤਾਂ ਉਹਨਾਂ ਨੇ ਅਕਾਲੀ ਫੂਲਾ ਸਿੰਘ ਵਰਗੇ ਸੁਤੰਤਰ ਤੇ ਬਾਗੀ ਤਬੀਅਤ ਦੇ ਜਥੇਦਾਰ ਨੂੰ ਹਟਾ ਕੇ ਜ਼ਰੂਰ ਆਪਣੇ ਕਿਸੇ ਹੱਥ ਠੋਕੇ ਬੰਦੇ ਨੂੰ ਅਕਾਲ ਤਖਤ ਸਾਹਿਬ ਉੱਪਰ ਬਿਠਾ ਦੇਣਾ ਸੀ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਆਪਣੇ ਆਪ ਨੂੰ ਜਥੇਦਾਰ ਅਕਾਲ ਤਖਤ ਨਾਲੋਂ ਜ਼ਿਆਦਾ ਪਾਵਰ ਮੰਨਦਾ ਹੈ, ਸ਼ਕਤੀਸ਼ਾਲੀ ਮੰਨਦਾ, ਔਰ ਇਸ ਗੱਲ ਨੂੰ ਵੀ ਸਹਿਣ ਕਰਨ ਨੂੰ ਤਿਆਰ ਨਹੀਂ ਹੁੰਦਾ ਕਿ ਜਥੇਦਾਰ ਅਕਾਲ ਤਖਤ ਉਹਦੀ ਹਾਂ 'ਚ ਹਾਂ ਕਿਉਂ ਨਹੀਂ ਮਿਲਾਉਂਦਾ। ਹਾਲਾਂਕਿ SGPC ਦਾ ਪ੍ਰਧਾਨ ਮਹਾਰਾਜਾ ਰਣਜੀਤ ਸਿੰਘ ਦੇ ਨੇੜੇ ਤੇੜੇ ਵੀ ਨਹੀਂ ਖੜ ਸਕਦਾ। ਇਹਨਾਂ ਗੱਲਾਂ ਨਾਲ ਜਦੋਂ ਸ਼ੇਰੇ ਪੰਜਾਬ ਦੇ ਰਵੱਈਏ ਨੂੰ ਤੁਲਨਾ ਦੇ ਕੇ ਦੇਖਿਆ ਜਾਵੇ ਤਾਂ ਸਾਨੂੰ ਇਹਨਾਂ ਦੇ ਮੁਕਾਬਲੇ ਮਾ ਰਣਜੀਤ ਸਿੰਘ ਇੱਕ ਮਹਾਨ ਸ਼ਰਧਾਲੂ ਤੇ ਸੱਚਾ ਸੁੱਚਾ ਗੁਰਸਿੱਖ ਦਿਖਾਈ ਦਊਗਾ। ਮਹਾਰਾਜਾ ਰਣਜੀਤ ਸਿੰਘ ਨੇ ਨਾ ਹੀ ਸਿਰਫ ਅਕਾਲੀ ਫੂਲਾ ਸਿੰਘ ਨੂੰ ਸਹਿਣ ਹੀ ਕੀਤਾ, ਸਗੋਂ ਉਹ ਅਕਾਲੀ ਜੀ ਨੂੰ ਰੁੱਸ ਕੇ ਗਏ ਨੂੰ ਮਨਾ ਕੇ ਵੀ ਲਿਆਉਂਦਾ ਹੁੰਦਾ ਸੀ। ਜਿਸ ਤਰ੍ਹਾਂ ਦੀ ਸੁਤੰਤਰਤਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਨੂੰ ਜਾਂ ਉਹਦੇ ਅਕਾਲੀ ਜਥੇ ਨੂੰ ਦਿੱਤੀ ਹੋਈ ਸੀ ਆਜ਼ਾਦੀ, ਉਸ ਤਰ੍ਹਾਂ ਦੀ ਸੁਤੰਤਰਤਾ ਉਹ ਹੋਰ ਕਿਸੇ ਵੀ ਸਿੱਖ ਹੁਕਮਰਾਨ ਦੀ ਰਿਆਸਤ ਵਿੱਚ ਨਹੀਂ ਮਾਣ ਸਕਦੇ ਸੀਗੇ। ਮਿਸਾਲ ਦੇ ਤੌਰ ਤੇ ਖਾਲਸੇ ਦੇ ਪੰਜਾਂ ਤਖਤਾਂ ਚੋਂ ਇੱਕ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਰਿਆਸਤ ਪਟਿਆਲਾ ਮਾ ਪੈਂਦਾ ਸੀਗਾ। ਪਟਿਆਲਾ ਰਿਆਸਤ ਦੇ ਮਹਾਰਾਜਾ ਮਹਿੰਦਰ ਸਿੰਘ ਨੇ ਇਸ ਤਖਤ ਨੂੰ ਆਪਣੀ ਕੁੜੀ ਦੇ ਦਾਜ ਵਿੱਚ ਦੇ ਕੇ ਇਹਨੂੰ ਇੱਕ ਜਾਗੀਰ ਦੇ ਰੂਪ ਬਦਲਤਾ ਸੀ, ਮਤਲਬ ਕਿ ਆਪਣੀ ਜਗੀਰੇ ਬਣਾ ਲਿਆ ਸੀ। ਇਸ ਤਰ੍ਹਾਂ ਇਹਦੀ ਧਾਰਮਿਕ ਮਹੱਤਤਾ ਨੂੰ ਇਸ ਹੱਦ ਤੱਕ ਖਤਮ ਕਰ ਦਿੱਤਾ ਸੀ ਕਿ ਸਿੱਖ ਇਹਦੇ ਬਾਰੇ ਭੁੱਲ ਹੀ ਗਏ ਸੀਗੇ ਕਿ ਤਖਤ ਦਮਦਮਾ ਸਾਹਿਬ ਵੀ ਸਿੱਖਾਂ ਦਾ ਇੱਕ ਤਖਤ ਹੈ। ਸਿਰਫ 1966 ਵਿੱਚ SGPC ਨੇ ਇੱਕ ਇਤਿਹਾਸਕ ਫੈਸਲੇ ਰਾਹੀਂ ਇਸ ਅਸਥਾਨ ਨੂੰ ਪੰਜਵੇਂ ਤਖਤ ਦਾ ਦਰਜਾ ਮੁੜ ਕੇ ਕਾਇਮ ਕੀਤਾ ਸੀ। ਕੀ ਇਸ ਤਰ੍ਹਾਂ ਦੀ ਕੋਈ ਮਿਸਾਲ ਸ਼ੇਰੇ ਪੰਜਾਬ ਨਾਲ ਵੀ ਸੰਬੰਧਿਤ ਹੈ? ਮਹਾਰਾਜੇ ਨੇ ਸਗੋਂ ਅਕਾਲੀ ਫੂਲਾ ਸਿੰਘ ਨੂੰ ਸੁਤੰਤਰਤਾ ਦੇ ਨਾਲ ਤੁਰਨ ਫਿਰਨ ਦੀ ਜਾਂਚ ਸਿਖਾਈ ਸੀ। ਉਹਨੇ ਅਕਾਲੀਆਂ ਨੂੰ ਬਿਨਾਂ ਕੋਈ ਅਹਿਸਾਸ ਕਰਵਾਏ ਜਗੀਰਾਂ ਦਿੱਤੀਆਂ। ਅਕਾਲੀ ਜਥੇ ਨੂੰ ਗੁਰਦੁਆਰੇ ਦੇ ਅਹਾਤਿਆਂ ਚੋਂ ਬਾਹਰ ਕੱਢ ਕੇ ਅਕਾਲੀਆਂ ਦੀ ਛਾਉਣੀ ਬਣਾ ਕੇ ਰਹਿਣਾ ਸਿਖਾਇਆ ਤਾਂ ਕਿ ਉਹਨਾਂ ਦੇ ਮਨ 'ਚ ਹਰ ਸਮੇਂ ਇੱਕ ਸੰਤ ਤੇ ਸਿਪਾਹੀ ਦੀ ਭਾਵਨਾ ਬਣੀ ਰਹੇ। ਅਕਾਲੀ ਸਿੰਘ ਆਪਣੀ ਲੋੜ ਨੂੰ ਪੂਰੀ ਕਰਨ ਲਈ ਬਿਨਾਂ ਪੁੱਛੇ, ਬਿਨਾਂ ਕਿਸੇ ਜਾਬਤੇ ਦਾ ਖਿਆਲ ਰੱਖੇ ਕਿਸੇ ਸਿੱਖ ਸਰਦਾਰ ਦੀ ਹਵੇਲੀ ਮਾ ਜਾ ਵੜਦੇ ਸੀਗੇ ਤੇ ਧੱਕੇ ਨਾਲ ਉਹਦੇ ਕੋਲੋਂ ਚੀਜ਼ਾਂ ਵਸਤਾਂ ਖੋਹ ਕੇ ਬਾਹਰ ਆ ਜਾਂਦੇ ਸੀ।
ਜੇ ਕਦੇ ਪ੍ਰਭਾਵਿਤ ਸਿੱਖ ਸਰਦਾਰ ਮਹਾਰਾਜੇ ਕੋਲ ਸ਼ਿਕਾਇਤ ਕਰਦੇ ਸਨ ਤਾਂ ਮਹਾਰਾਜਾ ਸੰਬੰਧਿਤ ਅਕਾਲੀ ਸਿੰਘਾਂ ਨੂੰ ਬੁਲਾ ਕੇ ਉਸ ਤਰ੍ਹਾਂ ਦੀਆਂ <clears throat> ਕਈ ਗੁਣਾ ਹੋਰ ਜ਼ਿਆਦਾ ਚੀਜ਼ਾਂ ਦੇ ਕੇ ਸਮਝਾ ਦਿੰਦਾ ਸੀ ਕਿ ਇਹ ਸਿੱਖ ਸਰਦਾਰ ਤਾਂ ਤੁਹਾਡੀ ਛਤਰ ਛਾਇਆ ਹੇਠ ਰਹਿੰਦੇ ਆ, ਜਿਹੜੀ ਵੀ ਚੀਜ਼ ਦੀ ਲੋੜ ਹੋਵੇ ਉਹ ਸਰਕਾਰੀ ਖਜ਼ਾਨੇ 'ਚੋਂ ਲੈ ਲੈ ਜਾਇਆ ਕਰੋ। ਸੋ ਇੱਥੇ ਇਹ ਗੱਲ ਦੱਸਣ ਲਈ ਵੀ ਕੋਈ ਝਿਜਕ ਨਹੀਂ ਕਿ ਮਹਾਰਾਜੇ ਵੱਲੋਂ ਅਕਾਲੀਆਂ ਨੂੰ ਲੱਖਾਂ ਹਜ਼ਾਰਾਂ ਰੁਪਏ ਕੀਮਤ ਦੀਆਂ ਜਗੀਰਾਂ ਤੇ ਨਜ਼ਰਾਨੇ ਦੇਣ ਦੇ ਬਾਵਜੂਦ ਵੀ ਅਕਾਲੀ ਸਿੰਘ ਸਿੱਖ ਸਰਦਾਰਾਂ ਦੇ ਘਰੋਂ ਚੀਜ਼ਾਂ ਵਸਤਾਂ ਖੋਹਣ ਤੋਂ ਨਹੀਂ ਹਟਦੇ ਸੀਗੇ। ਸੋ ਖੈਰ, ਇਹ ਆਜ਼ਾਦ ਹੈ ਨਿਹੰਗ ਸਿੰਘ, ਕੁਛ ਵੀ ਕਰ ਸਕਦੇ ਹੈ। ਵੈਸੇ ਇਹ ਚੀਜ਼ਾਂ ਵਸਤਾਂ ਵੀ ਅਮੀਰ ਸਰਦਾਰਾਂ ਦੇ ਘਰੋਂ ਹੀ ਖੋਹਦੇ ਹੁੰਦੇ ਸੀ, ਕਦੇ ਗਰੀਬ ਮਨ ਨਹੀਂ ਸੀ ਕਰਦੇ। ਸੋ 1809 ਦੇ ਵਿੱਚ ਜਦੋਂ ਅੰਮ੍ਰਿਤਸਰ ਅਹਿਦਨਾਮੇ ਦੇ ਸਬੰਧ 'ਚ ਮੈਟਕਾਫ ਆਪਣੀ ਸੈਨਿਕ ਟੁਕੜੀ ਨਾਲ ਅੰਮ੍ਰਿਤਸਰ ਠਹਿਰਿਆ ਹੋਇਆ ਸੀ, ਤਾਂ ਤਾਜੀਏ ਕੱਢਣ ਸਮੇਂ ਅਕਾਲੀਆਂ ਨੇ ਮੈਟਕਾਫ ਦੇ ਸ਼ੀਆ ਮੁਸਲਮ ਸੈਨਿਕਾਂ ਦਾ ਮਖੌਲ ਉਡਾਇਆ। ਇਹਦੇ ਸਿੱਟੇ 'ਚੋਂ ਅਕਾਲੀਆਂ ਅਤੇ ਮੈਟਕਾਫ ਦੇ ਸ਼ੀਆ ਮੁਸਲਮ ਸੈਨਿਕਾਂ ਵਿਚਕਾਰ ਜੋ ਲੜਾਈ ਹੋਈ, ਉਹਦੇ 'ਚ ਅਕਾਲੀਆਂ ਨੂੰ ਉਹਨਾਂ ਦੇ ਆਪਣੇ ਘਰ ਵਿੱਚ ਹੀ ਕਾਫੀ ਮਾਰ ਪਈ ਸੀ, ਜਿਹਨੂੰ ਦੇਖ ਕੇ ਹਰ ਇੱਕ ਸਿੱਖ ਦਾ ਸਿਰ ਵੀ ਨੀਵਾਂ ਹੁੰਦਾ ਸੀ। ਇਸ ਘਟਨਾ ਰਾਹੀਂ ਜਾਂ ਅਕਾਲੀਆਂ ਦੀ ਉਸ ਮੂਰਖਤਾ ਰਾਹੀਂ ਸ਼ੇਰੇ ਪੰਜਾਬ ਨੂੰ ਖਾਮਖਾਹ ਹੀ ਇੱਕ ਐਸੇ ਸੰਕਟ ਮਾ ਫਸਾਤਾ ਸੀ ਜਿਹਦੇ 'ਚ ਉਹਦੀ ਉੱਭਰਦੀ ਰਿਆਸਤ ਭੰਗ ਦੇ ਭਾਣੇ ਖਤਮ ਹੋ ਸਕਦੀ ਸੀ। ਇਹ ਤਾਂ ਸ਼ੇਰੇ ਪੰਜਾਬ ਦੀ ਸਿਆਣਪ ਸੀ ਜਿਹਦੇ ਨਾਲ ਉਹਨੇ ਸਾਰੀ ਸਥਿਤੀ ਉੱਤੇ ਕਾਬੂ ਵੀ ਪਾ ਲਿਆ ਸੀ ਤੇ ਅਕਾਲੀਆਂ ਨੂੰ ਉਹਨਾਂ ਦੀ ਹੋਈ ਬੇਇੱਜ਼ਤੀ ਦਾ ਅਹਿਸਾਸ ਵੀ ਨਹੀਂ ਹੋਣ ਦਿੱਤਾ। ਇਸੇ ਇੱਕ ਘਟਨਾ ਨੇ ਸ਼ੇਰੇ ਪੰਜਾਬ ਨੂੰ ਅੰਗਰੇਜ਼ਾਂ ਨਾਲ ਦੋਸਤੀ ਬਣਾ ਕੇ ਰੱਖਣ ਲਈ ਮਜਬੂਰ ਕੀਤਾ ਸੀ। ਇਸ ਘਟਨਾ ਵਿੱਚ ਨਾ ਹੀ ਅਕਾਲੀਆਂ ਦੀ ਕੋਈ ਪੰਥ ਭਗਤੀ ਹੀ ਪ੍ਰਗਟ ਹੁੰਦੀ ਤੇ ਨਾ ਹੀ ਬਹਾਦਰੀ, ਸਗੋਂ ਇਹਦੇ ਵਿੱਚੋਂ ਅਕਾਲੀਆਂ ਦਾ ਸਿਰਫ ਫਿਰਕੂ ਤੰਗ ਨਜ਼ਰੀਆ ਦਿਖਾਈ ਦਿੰਦਾ। 1809 ਤੇ 10 ਦੇ ਸਾਲਾਂ ਦੀ ਇੱਕ ਹੋਰ ਘਟਨਾ ਆਉਂਦੀ ਹੈ। ਅੰਗਰੇਜ਼ਾਂ ਨਾਲ ਦੋਸਤੀ ਪੈ ਜਾਣ ਕਰਕੇ ਰਣਜੀਤ ਸਿੰਘ ਨੇ ਆਪਣੇ ਰਾਜ ਪ੍ਰਬੰਧ ਨੂੰ ਵੀ ਆਧੁਨਿਕ ਲੀਹਾਂ ਤੇ ਚਲਾਉਣ ਦੀ ਕੋਸ਼ਿਸ਼ ਕੀਤੀ। ਇਸ ਕੋਸ਼ਿਸ਼ ਵਜੋਂ ਰਣਜੀਤ ਸਿੰਘ ਨੇ ਅੰਗਰੇਜ਼ ਅਫਸਰਾਂ ਤੋਂ ਆਪਣੀ ਜ਼ਮੀਨ ਦੀ ਮਿਣਤੀ ਕਰਾਉਣੀ ਚਾਹੀ। ਮਿਣਤੀ ਕਰਾਉਣ ਲਈ ਜਦੋਂ ਕੁਝ ਅੰਗਰੇਜ਼ ਅਫਸਰ ਕੈਪਟਨ ਵਾਈਟ ਰਾਹੀਂ ਜ਼ਮੀਨ ਦੀ ਮਿਣਤੀ ਕਰਵਾ ਰਹੇ ਸੀ ਤਾਂ ਅਕਾਲੀਆਂ ਵਿੱਚ ਇਹ ਗੱਲ ਫੈਲ ਗਈ ਕਿ ਅੰਗਰੇਜ਼ ਮਹਾਰਾਜੇ ਦਾ ਰਾਜ ਹੈ ਜਿਹੜਾ ਇਹ ਮੁੱਲ ਖਰੀਦ ਰਹੇ। ਬਸ ਬਿਨਾਂ ਕੁਝ ਸੋਚੇ ਸਮਝੇ ਅਕਾਲੀਆਂ ਨੇ ਕੈਪਟਨ ਵਾਈਟ ਤੇ ਉਹਦੇ ਅਫਸਰਾਂ ਉੱਪਰ ਹਮਲਾ ਕਰਤਾ। ਕੈਪਟਨ ਵਾਈਟ ਤੇ ਉਹਦੇ ਸਾਥੀ ਲਾਗਲੇ ਇੱਕ ਪਿੰਡ ਮਾ ਜਾ ਕੇ ਲੁਕੇ। ਅਕਾਲੀਆਂ ਨੇ ਉਸ ਪਿੰਡ ਨੂੰ ਘੇਰ ਲਿਆ। ਅਖੀਰ ਤੇ ਜਦੋਂ ਇਸ ਗੱਲ ਦਾ ਪਤਾ ਮਹਾਰਾਜੇ ਨੂੰ ਲੱਗਿਆ ਤਾਂ ਕਿਤੇ ਉਸ ਵੱਲੋਂ ਭੇਜੇ ਗਏ ਸਿੱਖ ਸਰਦਾਰਾਂ ਨੇ ਅਕਾਲੀਆਂ ਨੂੰ ਸਮਝਾ ਬੁਝਾ ਕੇ ਵਾਪਸ ਲਿਆਂਦਾ। ਸੋ ਇਸ ਘਟਨਾ ਦਾ ਬ੍ਰਿਟਿਸ਼ ਸਰਕਾਰ ਨੇ ਬਹੁਤ ਬੁਰਾ ਮਨਾਇਆ ਤੇ ਅਕਾਲੀ ਫੂਲਾ ਸਿੰਘ ਨੂੰ ਬ੍ਰਿਟਿਸ਼ ਸਰਕਾਰ ਦੇ ਹਵਾਲੇ ਕਰਨ ਦੀ ਮੰਗ ਕੀਤੀ। ਤਾਂ ਮਹਾਰਾਜੇ ਨੇ ਫਿਰ ਬ੍ਰਿਟਿਸ਼ ਅਧਿਕਾਰੀਆਂ ਨੂੰ ਅਕਾਲੀਆਂ ਦੀ ਸਥਿਤੀ, ਸੁਭਾਅ ਤੇ ਸੋਚਣੀ ਬਾਰੇ ਸਮਝਾਇਆ ਤੇ ਮਾਮਲੇ ਨੂੰ ਫਿਰ ਰਫਾ ਦਫਾ ਕਰਵਾਇਆ। 1814 ਦੇ ਸਾਲ 'ਚ ਅਕਾਲੀ ਫੂਲਾ ਸਿੰਘ ਮਹਾਰਾਜੇ ਨਾਲ ਇਸ ਗੱਲੋਂ ਗੁੱਸੇ ਹੋ ਗਿਆ ਸੀ ਕਿ ਮਹਾਰਾਜੇ ਨੇ ਆਪਣੇ ਦਰਬਾਰ ਤੇ ਆਪਣੀਆਂ ਫੌਜਾਂ 'ਚ ਡੋਗਰਿਆਂ, ਹੋਰ ਗੈਰ ਸਿੱਖ ਲੋਕਾਂ ਨੂੰ ਕਿਉਂ ਰੱਖਿਆ ਹੋਇਆ। ਮਹਾਰਾਜੇ ਨੇ ਅਕਾਲੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਉਹ ਨਹੀਂ ਸਮਝੇ।
ਅਖੀਰ ਰੋਸ ਵਜੋਂ ਆਪਣੇ ਜਥੇ ਸਮੇਤ ਅੰਮ੍ਰਿਤਸਰ ਛੱਡ ਕੇ ਅਕਾਲੀ ਫੂਲਾ ਸਿੰਘ ਜੀ ਅਨੰਦਪੁਰ ਸਾਹਿਬ ਚਲੇ ਗਏ। ਅਨੰਦਪੁਰ ਸਾਹਿਬ ਮਹਾਰਾਜ ਦੀ ਰਿਆਸਤ ਤੇ ਬ੍ਰਿਟਿਸ਼ ਇਲਾਕੇ ਦੀ ਐਨ ਹੱਦ ਉੱਪਰ ਪੈਂਦਾ ਸੀ। ਤਕਨੀਕੀ ਤੌਰ ਤੇ ਅਨੰਦਪੁਰ ਸਾਹਿਬ ਮਹਾਰਾਜ ਦੇ ਅਧਿਕਾਰ ਖੇਤਰ ਤੋਂ ਬਾਹਰ ਸੀ, ਪਰ ਮਹਾਨ ਧਾਰਮਿਕ ਸਥਾਨ ਹੋਣ ਕਰਕੇ ਇਹ ਸਿੱਖ ਪ੍ਰਬੰਧ ਦੇ ਅਧੀਨ ਹੀ ਸੀਗਾ। ਇੱਥੇ ਹੀ ਅਕਾਲੀ ਜੀ ਕੋਲ ਜੀਂਦ ਰਿਆਸਤ ਦਾ ਕੰਵਰ ਪ੍ਰਤਾਪ ਸਿੰਘ ਆਪਣੇ ਪਿਤਾ ਦੇ ਖਿਲਾਫ ਬਾਗੀ ਹੋ ਕੇ ਪਹੁੰਚ ਗਿਆ। ਉਹਦਾ ਨਿਸ਼ਾਨਾ ਨਿਰੋਲ ਰਾਜਨੀਤਿਕ ਸੀਗਾ। ਬ੍ਰਿਟਿਸ਼ ਹਕੂਮਤ ਉਹਦੇ ਪਿੱਛੇ ਪਈ ਹੋਈ ਸੀ। ਤਾਂ ਬ੍ਰਿਟਿਸ਼ ਹਕੂਮਤ ਨੇ ਅਕਾਲੀ ਫੂਲਾ ਸਿੰਘ ਨੂੰ ਸੁਨੇਹਾ ਭੇਜਿਆ ਕਿ ਉਹ ਕੰਵਰ ਪ੍ਰਤਾਪ ਨੂੰ ਉਹਦੇ ਹਵਾਲੇ ਕਰ ਦੇਣ, ਪਰ ਅਕਾਲੀ ਜੀ ਨੇ ਜਵਾਬ ਦੇ ਦਿੱਤਾ। ਤਾਂ ਬ੍ਰਿਟਿਸ਼ ਹਕੂਮਤ ਨੇ ਫੌਜੀ ਕਾਰਵਾਈ ਕਰਨ ਤੋਂ ਪਹਿਲਾਂ ਸ਼ੇਰੇ ਪੰਜਾਬ ਨੂੰ ਬੇਨਤੀ ਕੀਤੀ ਕਿ ਅਕਾਲੀ ਫੂਲਾ ਸਿੰਘ ਨੂੰ ਉਹ ਵਾਪਸ ਅੰਮ੍ਰਿਤਸਰ ਲੈ ਜਾਣ। ਤਾਂ ਮਹਾਰਾਜ ਨੇ ਅਕਾਲੀ ਨੂੰ ਵਾਪਸ ਅੰਮ੍ਰਿਤਸਰ ਲਿਆਉਣ ਲਈ ਬੜੇ ਸੁਨੇਹੇ ਭੇਜੇ, ਪਰ ਉਹ ਨਾ ਗਏ। ਅਖੀਰ ਨੂੰ ਤਕੜੀ ਸੈਨਿਕ ਟੁਕੜੀ ਭੇਜੀ ਗਈ। ਇਸ ਸੈਨਿਕ ਟੁਕੜੀ ਨੇ ਕਿਹਾ ਕਿ ਉਹ ਅਕਾਲੀ ਜੀ ਨੂੰ ਸਤਿਕਾਰ ਸਹਿਤ ਵਾਪਸ ਲੈ ਕੇ ਜਾਣਗੇ। ਅਕਾਲੀ ਫੂਲਾ ਸਿੰਘ ਅਖੀਰ ਫਿਰ ਇਹ ਸੈਨਿਕ ਟੁਕੜੀ ਰਾਹੀਂ ਅੰਮ੍ਰਿਤਸਰ ਲਿਜਾਏ ਗਏ। ਅੰਮ੍ਰਿਤਸਰ ਪਹੁੰਚਣ ਤੇ ਮਹਾਰਾਜ ਨੇ ਅਕਾਲੀ ਦਾ ਬੜਾ ਮਾਣ ਸਤਿਕਾਰ ਕੀਤਾ। ਇਹ ਸਭ ਕੁਝ ਦੱਸਣ ਦਾ ਭਾਵ ਇਹੀ ਹੈ ਦੋਸਤੋ ਕਿ ਜਿਸ ਤਰ੍ਹਾਂ ਦਾ ਮਾਣ ਸਤਿਕਾਰ ਮਹਾਰਾਜ ਨੇ ਅਕਾਲੀ ਫੂਲਾ ਸਿੰਘ ਨੂੰ ਦਿੱਤਾ ਸੀ, ਉਸ ਤਰ੍ਹਾਂ ਦਾ ਮਾਣ ਸਤਿਕਾਰ ਇਹਨਾਂ ਨੂੰ ਨਾ ਹੀ ਕਿਸੇ ਹੋਰ ਸਿੱਖ ਰਿਆਸਤ 'ਚ ਮਿਲਿਆ, ਨਾ ਹੀ ਬ੍ਰਿਟਿਸ਼ ਹਕੂਮਤ ਵੱਲੋਂ ਮਿਲਿਆ। ਇਹੀ ਕਾਰਨ ਸੀ ਕਿ ਅਕਾਲੀ ਫੂਲਾ ਸਿੰਘ ਨੇ ਅਨੇਕਾਂ ਮਤਭੇਦ ਰੱਖਣ ਦੇ ਬਾਵਜੂਦ ਵੀ ਸ਼ੇਰੇ ਪੰਜਾਬ ਦੀ ਹਰ ਬੇਨਤੀ ਤੇ ਆਪਣੀ ਜਾਨ ਕੁਰਬਾਨ ਕਰਨ ਦੀ ਕੋਸ਼ਿਸ਼ ਕੀਤੀ ਸੀ। 1816 ਮਹਾਰਾਜ ਦੀ ਬੇਨਤੀ ਤੇ ਅਕਾਲੀ ਫੂਲਾ ਸਿੰਘ ਆਪਣੇ ਅਕਾਲੀ ਜਥੇ ਨੂੰ ਲੈ ਕੇ ਭੱਖਰ ਅਤੇ ਲੀਹੇ ਦੇ ਅਫਗਾਨਾਂ ਨਾਲ ਲੜਨ ਲਈ ਗਿਆ ਤੇ ਉਹਨਾਂ ਤੇ ਫਤਿਹ ਹਾਸਲ ਕੀਤੀ। ਫਿਰ ਝੰਗ ਨੂੰ ਜਿੱਤਣ ਲਈ ਵੀ ਅਕਾਲੀ ਜੀ ਨੂੰ ਭੇਜਿਆ ਗਿਆ ਸੀ। ਜਦੋਂ ਮਹਾਰਾਜਾ ਕਈ ਮੁਹਿੰਮਾਂ ਭੇਜ ਕੇ ਵੀ ਮੁਲਤਾਨ ਨੂੰ ਪੂਰੀ ਤਰ੍ਹਾਂ ਜਿੱਤ ਨਹੀਂ ਸੀ ਸਕਿਆ, ਤਾਂ ਉਹਨੇ ਮੁਲਤਾਨ ਨੂੰ ਫਤਿਹ ਕਰਨ ਲਈ ਫਿਰ ਅਕਾਲੀ ਫੂਲਾ ਸਿੰਘ ਨਾਲ ਵਿਚਾਰ ਕੀਤੀ। ਇਸ ਮਕਸਦ ਲਈ ਫਿਰ ਮਹਾਰਾਜਾ ਨੇ ਆਪਣੇ ਵਜ਼ੀਰਾਂ ਜਰਨੈਲਾਂ ਦੀ ਜਿਹੜੀ ਮੀਟਿੰਗ ਵਿਚਾਰ ਵਟਾਂਦਰਾ ਕਰਨ ਲਈ ਬੁਲਾਈ, ਉਹ ਅੰਮ੍ਰਿਤਸਰ ਸ਼ਾਇਦ ਅਕਾਲ ਤਖ਼ਤ ਸਾਹਿਬ ਉੱਪਰ ਬੁਲਾਈ ਸੀਗੀ। ਇਹਦੀ ਪ੍ਰਧਾਨਗੀ ਬਾਬਾ ਸਾਹਿਬ ਸਿੰਘ ਬੇਦੀ ਨੇ ਕੀਤੀ ਸੀ। ਸੋ ਇਹਦੇ 'ਚ ਫੈਸਲਾ ਹੋਇਆ ਕਿ ਮੁਲਤਾਨ ਤੇ ਹਮਲਾ ਕਰਨ ਵਾਲੀ ਫੌਜ ਅਕਾਲੀ ਫੂਲਾ ਸਿੰਘ ਦੀ ਕਮਾਂਡ ਹੇਠ ਭੇਜੀ ਜਾਵੇ। ਤਾਂ ਦੋਸਤੋ, ਮੀਟਿੰਗ ਇਹ ਅਕਾਲ ਤਖਤ ਤੇ ਕੀਤੀ ਗਈ ਹੋਵੇ, ਇਹ ਵੀ ਹੋ ਸਕਦਾ, ਪਰ ਇਹਦੀ ਸੰਭਾਵਨਾ ਇਹਨਾਂ ਨੁਕਤਿਆਂ ਦੀ ਰੋਸ਼ਨੀ ਮਾ ਜ਼ਿਆਦਾ ਹੋ ਜਾਂਦੀ ਕਿ ਇੱਕ ਤਾਂ ਇਸ ਮੀਟਿੰਗ ਦਾ ਸਰੂਪ ਰਾਜਸੀ ਨਹੀਂ ਸੀ, ਕਿਉਂਕਿ ਇਹਦੀ ਪ੍ਰਧਾਨਗੀ ਬਾਬਾ ਸਾਹਿਬ ਸਿੰਘ ਬੇਦੀ ਕਰ ਰਹੇ ਸੀਗੇ। ਦੂਜਾ, ਇਹਦੇ 'ਚ ਲਏ ਗਏ ਫੈਸਲੇ ਅਨੁਸਾਰ ਜਾਣ ਵਾਲੀ ਫੌਜ ਦਾ ਕਮਾਂਡਰ ਕੋਈ ਤਨਖਾਹਦਾਰ ਜਰਨੈਲ ਨਹੀਂ ਸੀ, ਸਗੋਂ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਸੀਗਾ। ਇਹਨਾਂ ਗੱਲਾਂ ਤੋਂ ਇਹ ਧਾਰਨਾ ਵੀ ਸਪਸ਼ਟ ਹੋ ਜਾਂਦੀ ਕਿ ਭਾਵੇਂ ਰਣਜੀਤ ਸਿੰਘ ਵੀ ਕਿਸੇ ਤਰੀਕੇ ਨਾਲ ਰਿਹਾ ਹੋਵੇ, ਪਰ ਉਹਦੇ ਮਨ 'ਚ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਸੁਪਰੀਮੇਸੀ ਤੇ ਪਵਿੱਤਰਤਾ ਇਹ ਉਹਦੇ ਮਨ 'ਚ ਵਸੀ ਹੋਈ ਸੀਗੀ। ਮੁਲਤਾਨ ਦੀ ਫਤਿਹ ਨਾਲ ਹੀ ਤਖਤ ਸ੍ਰੀ ਪਟਨਾ ਸਾਹਿਬ ਦਾ ਇੱਕ ਹੁਕਮਨਾਮਾ ਵੀ ਸੰਬੰਧਿਤ ਹੈ। ਇਸ ਹੁਕਮਨਾਮੇ ਰਾਹੀਂ ਸ਼ੇਰੇ ਪੰਜਾਬ ਨੂੰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਅਸ਼ੀਰਵਾਦ ਦਿੱਤੀ ਗਈ ਸੀਗੀ ਕਿ ਮੁਲਤਾਨ ਫਤਿਹ ਹੋਵੇਗਾ। ਸੋ ਦੋਸਤੋ, ਇਹ ਹੁਕਮਨਾਮਾ ਭਾਵੇਂ ਤਖਤ ਸ੍ਰੀ ਪਟਨਾ ਸਾਹਿਬ ਦਾ ਹੈ, ਇਹਦਾ ਸੰਬੰਧ ਵੀ ਭਾਵੇਂ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ ਨਹੀਂ ਹੈ, ਪਰ ਇਹਦੇ ਨਾਲ ਜਿਹੜੀ ਪਿੱਛੇ ਲਿਖੀ ਗਈ ਇੱਕ ਗੱਲ ਦੀ ਪ੍ਰੋੜਤਾ ਤਾਂ ਹੁੰਦੀ ਹੈ ਕਿ ਮਹਾਰਾਜਾ ਖਾਲਸਾ ਪੰਥ ਦੀਆਂ ਮਹਾਨ ਸੰਸਥਾਵਾਂ ਨਾਲ ਜਜ਼ਬਾਤੀ ਤੌਰ ਤੇ ਜੁੜਿਆ ਹੋਇਆ ਸੀਗਾ। ਮੁਲਤਾਨ ਦੀ ਫਤਿਹ ਲਈ ਜਿੱਥੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਆਸ਼ੀਰਵਾਦ ਲਈ ਗਈ ਸੀ, ਉੱਥੇ ਤਖਤ ਸ੍ਰੀ ਪਟਨਾ ਸਾਹਿਬ ਤੋਂ ਵੀ ਆਸ਼ੀਰਵਾਦ ਲਈ ਗਈ ਸੀ। ਇਹ ਵੀ ਕਿ ਮੁਲਤਾਨ ਫਤਿਹ ਹੋਣ ਪਿੱਛੋਂ ਅਕਾਲੀ ਫੂਲਾ ਸਿੰਘ ਨਾਲ ਪਹਿਲਾਂ ਤੋਂ ਹੀ ਕੀਤੇ ਗਏ ਵਾਅਦੇ ਅਨੁਸਾਰ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਪੱਕੀ ਕਰਵਾਈ ਗਈ ਸੀਗੀ। ਫਿਰ ਇਸ ਤੋਂ ਇਲਾਵਾ ਕਸ਼ਮੀਰ ਦੀਆਂ ਮੁਹਿੰਮਾਂ ਸਮੇਂ ਅਕਾਲੀ ਫੂਲਾ ਸਿੰਘ ਜੀ ਆਪਣੇ ਅਕਾਲੀ ਜਥੇ ਦੇ ਨਾਲ ਹਰ ਸਮੇਂ ਨਾਲ ਰਹੇ ਸੀਗੇ। ਪਿਸ਼ਾਵਰ ਨੂੰ ਜਿੱਤਣ ਸਮੇਂ ਅਕਾਲੀ ਜੀ ਸਿੱਖ ਫੌਜਾਂ ਨਾਲ ਸੀ। 1823 ਮਾ ਜਦੋਂ ਮਹਾਰਾਜੇ ਨੂੰ ਨੌਸ਼ਹਿਰੇ ਦੇ ਮੈਦਾਨਾਂ ਮਾ ਜ਼ਬਰਦਸਤ ਚੁਣੌਤੀ ਦਿੱਤੀ ਗਈ ਸੀ, ਤਾਂ ਇਸ ਲੜਾਈ ਦਾ ਮੁੱਖ ਹੀਰੋ ਅਕਾਲੀ ਫੂਲਾ ਸਿੰਘ ਹੀ ਸੀਗਾ। ਅਸਲ ਮਾ ਪਠਾਨ ਫੌਜਾਂ ਵੱਲੋਂ ਜੋ ਚੁਣੌਤੀ ਨੌਸ਼ਹਿਰੇ ਦੇ ਮੈਦਾਨ ਮਾ ਦਿੱਤੀ ਗਈ ਸੀ, ਓਨੀ ਭਿਆਨਕ ਅਤੇ ਜ਼ਬਰਦਸਤ ਚੁਣੌਤੀ ਮਹਾਰਾਜੇ ਨੂੰ ਉਹਦੇ ਸਮੁੱਚੇ ਰਾਜ ਸਮੇਂ ਵਿੱਚ ਕਦੇ ਨਹੀਂ ਸੀ ਮਿਲੀ। ਮਹਾਰਾਜ ਦੀ ਫੌਜ ਪਠਾਣਾਂ ਸਾਹਮਣੇ ਬੇਬਸ ਹੋਈ ਖੜੀ ਸੀ ਔਰ ਇਹ ਸਿਰਫ ਅਕਾਲੀ ਫੂਲਾ ਸਿੰਘ ਤੇ ਉਹਦੇ ਅਕਾਲੀ ਜਥੇ ਦੀ ਹਠ ਧਰਮੀ ਕਰਕੇ ਹੀ ਸੀ ਕਿ ਪਠਾਨ ਫੌਜਾਂ 'ਚ ਭਗਦੜ ਮਚ ਗਈ ਸੀ। ਤਾਂ ਮਚਾਈ ਗਈ ਇਸ ਭਗਦੜ ਨੂੰ ਪਿੱਛੋਂ ਸਿੱਖ ਫੌਜਾਂ ਨੇ ਸੰਭਾਲ ਕੇ ਰੱਖਿਆ ਤੇ ਫੇਰ ਨੌਸ਼ਹਿਰੇ ਦੀ ਸਾਰੀ ਲੜਾਈ ਬਿਨਾਂ ਕਿਸੇ ਨਿਰਧਾਰਤ ਕੀਤੀ ਨੀਤੀ ਤੋਂ ਤੇ ਨਿਰੋਲ ਅਕਾਲੀ ਜੀ ਦੀ ਆਪਣੀ ਮਨਮਰਜ਼ੀ ਅਨੁਸਾਰ ਲੜੀ ਗਈ ਸੀ। ਇਹਦੇ ਵਿੱਚ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋ ਗਏ ਸੀਗੇ ਤੇ ਉਹਨਾਂ ਨੇ ਅਕਾਲੀ ਸਿੰਘ ਵੀ ਤਕੜੀ ਗਿਣਤੀ ਵਿੱਚ ਸ਼ਹੀਦ ਹੋਏ ਸੀ ਉਹਦੇ ਨਾਲ ਦੇ। ਅਕਾਲੀ ਫੂਲਾ ਸਿੰਘ ਜੀ ਦੀ ਅਤੇ ਉਹਦੇ ਅਕਾਲੀ ਸਿੰਘਾਂ ਦੀ ਇਹੀ ਸ਼ਹਾਦਤ ਸਭ ਤੋਂ ਵੱਡਾ ਸਬੂਤ ਹੈ ਮਹਾਰਾਜਾ ਰਣਜੀਤ ਸਿੰਘ ਦੀ ਅਕਾਲੀਆਂ ਪ੍ਰਤੀ ਤਾਬੇਦਾਰੀ ਦਾ ਤੇ ਅਕਾਲੀਆਂ ਪ੍ਰਤੀ ਤਾਬੇਦਾਰੀ ਸ਼੍ਰੀ ਅਕਾਲ ਤਖ਼ਤ ਸਾਹਿਬ ਪ੍ਰਤੀ ਵਫਾਦਾਰੀ ਦਾ ਪ੍ਰਮਾਣ ਹੈ। ਦੋਸਤੋ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਜੋ ਇਮਾਰਤ 1984 ਤੱਕ ਸਾਡੇ ਸਾਹਮਣੇ ਸੀਗੀ, ਉਹ ਸਾਰੀ ਦੀ ਸਾਰੀ ਉਹ ਮਹਾਰਾਜਾ ਰਣਜੀਤ ਸਿੰਘ ਜਾਂ ਉਹਦੇ ਜਰਨੈਲਾਂ ਦੀ ਹੀ ਬਣਵਾਈ ਹੋਈ ਸੀਗੀ। ਤਖ਼ਤ ਸਾਹਿਬ ਦੀਆਂ ਉੱਪਰਲੀਆਂ ਚਾਰ ਮੰਜ਼ਲਾਂ ਮਹਾਰਾਜਾ ਨੇ ਖੁਦ ਬਣਵਾਈਆਂ ਸੀਗੀਆਂ। ਸਭ ਤੋਂ ਉੱਪਰਲਾ ਬੰਗਲਾ ਤੇ ਸੁਨਹਿਰੀ ਗੁੰਬਦ ਸਰਦਾਰ ਹਰੀ ਸਿੰਘ ਨਲੂਏ ਨੇ ਬਣਵਾਇਆ। ਇਹਦੇ ਉੱਪਰ 25,000 ਰੁਪਏ ਦਾ ਸੋਨਾ ਵੀ ਸਰਦਾਰ ਨਲੂਏ ਨੇ ਗਿਆਨੀ ਗੁਰਮੁਖ ਸਿੰਘ ਰਾਹੀਂ ਲਗਵਾਇਆ ਸੀਗਾ। ਤਾਂ ਭਾਵੇਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀਆਂ ਬਹੁਤ ਘੱਟ ਘਟਨਾਵਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ ਸੰਬੰਧਿਤ ਹੈ, ਪਰ ਜਿੰਨੀਆਂ ਵੀ ਹੈ ਉਹਨਾਂ ਤੋਂ ਇਹ ਗੱਲ ਭਲੀ ਭਾਂਤ ਸਪਸ਼ਟ ਹੋ ਜਾਂਦੀ ਹੈ ਕਿ ਮਹਾਰਾਜਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਬ ਉੱਚਤਾ ਨੂੰ ਸਮਝਦਾ ਸੀਗਾ। ਇਹੀ ਕਾਰਨ ਸੀ ਕਿ ਉਹਨੇ ਅਕਾਲੀ ਫੂਲਾ ਸਿੰਘ ਨੂੰ ਲੱਗਦੀ ਵਾਹ ਪੂਰਾ ਮਾਣ ਤੇ ਸਤਿਕਾਰ ਦਿੱਤਾ। ਕਈ ਵਾਰ ਅਕਾਲੀ ਫੂਲਾ ਸਿੰਘ ਜੀ ਦੀਆਂ ਕੁਝ ਐਸੀਆਂ ਫਿਰਕੂ ਜਿਹੜੀਆਂ ਗਤੀਵਿਧੀਆਂ ਸੀਗੀਆਂ, ਉਹਨਾਂ ਨੂੰ ਵੀ ਸ਼ੇਰੇ ਪੰਜਾਬ ਨੇ ਨਜ਼ਰਅੰਦਾਜ਼ ਕੀਤਾ ਔਰ ਮਹਾਰਾਜਾ ਬਹੁਤ ਵੱਡੀ ਸੈਨਿਕ ਸ਼ਕਤੀ ਦਾ ਮਾਲਕ ਹੋਣ ਤੇ ਵੀ ਅਕਾਲੀ ਫੂਲਾ ਸਿੰਘ ਅੱਗੇ ਸਿਰ ਝੁਕਾਉਂਦਾ ਸੀਗਾ। ਤਾਂ ਇਹ ਸਿਰਫ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕਰਕੇ ਹੀ ਸੀਗਾ। ਹਾਂਜੀ, ਸੋ ਅਕਾਲੀ ਫੂਲਾ ਸਿੰਘ ਜੀ ਦਾ ਹੀ ਬੜਾ ਪਿਆਰ ਸੀ ਇਹਨਾਂ ਨਾਲ, ਤਾਂ ਹੀ ਇਹਨਾਂ ਨੇ ਆਪਣੀ ਸ਼ਹਾਦਤ ਵੀ ਦਿੱਤੀ ਸੀ ਸ਼ੇਰੇ ਪੰਜਾਬ ਲਈ, ਸਿੱਖ ਰਾਜ ਲਈ। ਸੋ ਖੈਰ, ਇਹ ਸੀਗੀ ਅੱਜ ਦੀ ਵੀਡੀਓ ਤੇ ਕੁਝ ਘਟਨਾਵਾਂ ਅਕਾਲ ਤਖ਼ਤ ਸਾਹਿਬ ਨੂੰ ਲੈ ਕੇ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਜਾਣਕਾਰੀ ਦੇ ਵਿੱਚ, ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।